ਬਹੁਤ ਸਿਆਣ ਜਮ ਕਾ ਭਉ ਵਿਆਪੇ।
ਬਹੁਤ ਸਿਆਣਪ ਜਮ ਕਾ ਭਉ ਵਿਆਪੇ, ਜਿੰਨੀ ਵੀ ਸਿਆਣਪ ਹੁੰਦੀ ਹੈ ਆਦਮੀ ਦੇ ਅੰਦਰ, ਓਨਾ ਹੀ ਮਰਨ ਦਾ ਨੁਕਸਾਨ ਦਾ ਜ਼ਿਆਦਾ ਹੁੰਦਾ। ਹਾਂ,
ਅਨੇਕ ਯਤਨ ਕਰ ਤ੍ਰਿਸ਼ਨਾ ਧਰਾਪੇ।
ਤ੍ਰਿਸ਼ਨਾ ਨਹੀਂ ਤਰਾਪੈ,
ਤ੍ਰਿਸ਼ਨਾ ਨਾ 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 ਲਿਖਿਆ ਜੀ, ਤ੍ਰਿਸ਼ਨਾ
ਤ੍ਰਿਸ਼ਨ ਨਾ ਧਰਾਪੈ।
ਆ ਤ੍ਰਿਸ਼ਨਾ ਨਾ ਤਰਾਪੈ, ਨਾ ਤਰਾਪੈ ਇੱਕੋ ਹੀ ਗੱਲ ਹੈ।
ਨਾ ਧਰਾਪੈ।
ਹੂੰ।
ਅਨਕ ਯਤਨ ਅਨਕ ਯਤਨ ਕਰਨ ਦੇ ਬਾਵਜੂਦ ਜਿਹੜੀ ਮਨ ਦੇ ਵਿੱਚ ਤ੍ਰਿਸ਼ਨਾ ਹੈ
ਅਨੇਕ ਯਤਨ ਕਰ ਤ੍ਰਿਸ਼ਨਾ ਨਾ ਧਰਾਪੈ।
ਆ ਜਿਹੜੇ ਡਿਸਕਸ ਕੀਤੇ ਪਿੱਛੇ ਅਨੇਕ ਯਤਨ ਸੀ ਜਿਹੜੇ,
ਮਾਇਆ ਦੀ, ਹਾਂ ਹਾਂ, ਉਹਦਾ ਕੋਈ ਮਤਲਬ ਹੈ ਤ੍ਰਿਸ਼ਨਾ ਬੁਝਦੀ ਨਹੀਂ ਉਹਦੇ ਨਾਲ, ਤ੍ਰਿਸ਼ਨਾ ਦਾ ਹੱਲ ਨਹੀਂ ਹੁੰਦਾ।
ਅਨੇਕ ਯਤਨ ਦਾ ਦਰਸ਼ਨ ਧਰਾ ਪੂਰੀ ਕਰ ਲਓ।
ਹਾਂ,
ਭੇਖ ਅਨੇਕ ਅਗਨ ਨਹੀਂ ਬੂਝੇ।
ਅਨੇਕਾਂ ਭੇਖ ਕਰਕੇ ਦੇਖ ਲਿਆ, ਅਗਰ ਬੁਝੀ ਨਹੀਂ, ਜਦ ਬੁਝਦੀ ਨਹੀਂ ਹੈ।
ਅੱਗੇ
ਕੋਟ ਉਪਾਵ ਦਰਗਹਿ ਨਹੀਂ ਸਿੱਝੇ।
ਵਾਹਿਗੁਰੂ।
ਕੋੜਾ ਬਾਪ ਕਰਕੇ ਦੇਖ ਲੈ, ਦਰਗਾਹ ਦੀ ਸੋਝੀ ਨਹੀਂ ਹੈ, ਦਰਗਾਹ ਦਾ ਨਹੀਂ ਪਤਾ ਲੱਗਿਆ।
ਸੂਟ ਸੂਟਸ ਨਾਹੀ ਊਭ ਪਿਆਲ।
ਛੂਟ ਨਹੀਂ, ਛੁਟਕਾਰਾ ਹੀ ਨਹੀਂ ਕਦੇ ਅਸਮਾਨ ਨੂੰ ਊਬ ਚੜਦਾ ਕਬੂ ਜਾਏ ਪਿਆਲੋ।
ਊਭ ਪਿਆਲ,
ਕਦੇ ਬਹੁਤ ਮਤਲਬ ਹੈ ਭੈ ਚ ਆ ਜਾਂਦਾ, ਕਦੇ ਬਹੁਤ ਹੰਕਾਰ ਚ ਆ ਜਾਂਦਾ। ਉਹ ਪਿਆਲ ਹੁੰਦਾ ਭੈ ਚ ਆਉਣਾ, ਹੰਕਾਰ ਚ ਆਉਣਾ।
ਊਭ ਪਿਆਲ ਹੈ ਜੀ।
ਭੈ ਚ ਪਤਾਲ ਚਲਾ ਜਾਂਦਾ ਤੇ ਹੰਕਾਰ ਦਾ ਹਾਂ ਆਸਮਾਨ ਦੇ ਵਿੱਚ ਚੜ ਜਾਂਦਾ ਹੈ।
ਉਹ ਇਹਦਾ ਹੰਕਾਰ ਉੱਚਾ ਚੜਦਾ।
ਮੋਹੇ ਵਿਆਪੇ ਮਾਇਆ ਜਾਲ।
ਉਹ ਹੀ ਵਿਆਪੇ ਮਾਇਆ ਜਾਲ, ਉਹ ਜਿਹੜਾ ਹੈਗਾ ਇੰਨਾ ਵਿਆਪਿਆ ਹੋਇਆ, ਇਹੀ ਜਿਹੜਾ ਕਿ ਮਾਇਆ ਜਾਲ ਹੈ, ਉਹ ਤਾਂ ਮਾਇਆ ਜਾਲ ਹੈ, ਵਧਿਆ ਹੋਇਆ ਅੰਦਰ।
ਮੋਹ ਗਿਆ।
ਅਵਰ ਕਰਤੂਤ ਸਗਲੀ ਜਮ ਡਾਨੇ।
ਹੋਰ ਜਿੰਨੀ ਵੀ ਤੇਰੀ ਕਰਤੂਤ ਹੈ, ਗੋਬਿੰਦ ਭਜਨ, ਗੋਬਿੰਦ ਭਜਨ ਤੇ ਬਿਨਾਂ ਜੋ ਵੀ ਹੋਰ ਕੰਮਕਾਰ ਹੈ, ਕਰਤੂਤ ਹੈ, ਉਹ ਜਮ ਦੇ ਡਰ ਚ ਚਲੀ ਜਾਣੀ ਉਹ, ਉਹਦਾ ਕੁਝ ਵੀ ਨਹੀਂ ਮਿਲਣਾ।
ਸਗਲੀ ਜਮ ਡਾਨੇ।
ਉਹ ਭਰਮ ਚ ਚਲੀ ਗਈ ਗੱਲ, ਤੈਨੂੰ ਭਰਮ ਸੀ,
ਬਸ ਬਸ।
ਸਮਝਿਆ?
ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੇ।
ਗੋਬਿੰਦ ਭਜਨ ਬਿਨ ਤਿਲ ਨਹੀਂ ਮੰਨਦੇ। ਗੋਬਿੰਦ ਭਜਨ ਜੋ ਕਰ ਲਿਆ, ਉਹਦਾ ਉਹਦੀ ਤਾਂ ਮਾਨਤਾ ਮਿਲੂਗੀ,
ਹੂੰ।
ਹੋਰ ਤਾਂ ਜਿੰਨੀ ਵੀ ਬਾਕੀ ਚੀਜ਼ ਦੀ ਕੁਝ ਨਹੀਂ ਮਿਲਣੀ।
ਬੱਲੇ ਬੱਲੇ।
ਹਰ ਕਾ ਨਾਮ ਜਪਤ ਦੁਖ ਜਾਏ।
ਹਰ ਕਾ ਨਾਮ ਜਪਤ ਦੁੱਖ ਜਾਏ, ਹਰ ਕਾ ਨਾਮ ਜਪਣ ਨਾਲੇ ਦੁੱਖ ਜਾਊਗਾ।
Nanak ਬੋਲੇ ਸਹਿਜ ਸੁਭਾਏ।
Nanak ਬੋਲਦਾ ਜੋ ਕੁਛ ਸਹਿਜ ਅਵਸਥਾ ਦੇ ਵਿੱਚ ਜੋ ਪਰਮੇਸ਼ਰ ਨੂੰ ਪਾਉਂਦਾ,
ਬਸ ਬਸ।
ਸਹਿਜ ਸੁਭਾਏ ਬੋਲਦਾ। ਸਹਿਜ ਨੂੰ ਜੋ ਪਾਉਂਦਾ ਉਹ ਬੋਲਦਾ। ਸਹਿਜ ਕੌਣ? ਸਤ ਸਭ ਜਗ
ਸਹਿਜ ਉਪਾਇਆ।
ਸਹਿਜ ਉਪਾਇਆ।
ਜਿਹਨੇ ਉਪਾਇਆ ਸਾਰਾ ਜਗ ਉਹ ਸਹਿਜ ਹੈ। ਸਹਿਜ ਸੁਭਾਏ ਬੋਲਦਾ, ਜੋ ਬੋਲਦਾ ਜੋ ਸਹਿਜ ਨੂੰ ਸੰਸਾਰ ਨੂੰ ਬਣਾਉਣ ਵਾਲੇ ਨੂੰ ਜੋ ਠੀਕ ਲੱਗਦਾ ਉਹ ਬੋਲਦਾ, ਉਹਨੂੰ ਭਾਉਂਦੀ ਗੱਲ ਕਹਿੰਦਾ। ਸੰਸਾਰ ਨੂੰ ਭਾਉਂਦੀ ਹੋਵੇ ਨਾ ਭਾਉਂਦੀ ਹੋਵੇ, ਇਹ ਤਾਂ ਹੋ ਸਕਦਾ।
ਹੂੰ।